Uh, कल शामी मनवाल कोठे ਪਿੰਡ ਦੇ ਵਿੱਚ ਇੱਕ ਸਨਸਨੀ ਖੇਜ਼ ਕਤਲ ਹੋਇਆ ਉਥੇ ਇੱਕ ਬੰਦਾ ਪੰਕਜ ਪੰਕੂ ਦਾ ਬੜਾ ਵਿਰੈਮੀ ਨਾਲ ਕਤਲ ਹੋਇਆ ਉਹਦੇ ਵਿੱਚ ਇਨੀਸ਼ੀਅਲੀ ਜਿਹੜੇ ਬੰਦੇ ਸ਼ਾਮਿਲ ਸੀਗੇ ਦੇ ਵੇਰ ਅਨ ਆਈਡੈਂਟੀਫਾਈਡ ਬਟ ਜਦੋਂ ਇਹ ਇਨਸੀਡੈਂਟ ਹੋਇਆ ਇਮੀਡੀਏਟਲੀ ਪੁਲਿਸ ਟੁਕ ਦਾ ਕੌਗਨਸ ਆਫ ਦਾ ਇਨਸੀਡੈਂਟ ਐਂਡ ਅੰਡਰ ਦਾ ਸੁਪਰਵੀਜ਼ਨ ਆਫ ਐਸਪੀ ਹੈਡਕੁਆਟਰ ਡਿਫਰੈਂਟ ਟੀਮਸ ਵੇਰ ਕੰਸਟੀਟਿਊਟਿਡ ਟੂ ਨੈਪ ਦਾ ਅਕਿਊਜ਼ਡ ਐਂਡ ਨਾਲ ਦੇ ਨਾਲ ਦਾ ਹਿਊਜ਼ ਜਿਹੜੇ ਇਨਵੋਲਵ ਸੀਗੇ ਉਹਨਾਂ ਨੂੰ ਆਈਡੈਂਟੀਫਾਈ ਕੀਤਾ ਗਿਆ ਐਂਡ ਐਫ ਆਰ ਨੰਬਰ 44 ਅੰਡਰ ਸੈਕਸ਼ਨ 302 148 149 ਸ਼ਾਹਪੁਰ ਕੰਡੀ ਥਾਣੇ ਦੇ ਵਿੱਚ ਰਜਿਸਟਰ ਕੀਤਾ ਗਿਆ ਉਸ ਤੋਂ ਬਾਅਦ ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ ਇਹਦੇ ਵਿੱਚ ਜਿਹੜਾ ਡੀਐਸਪੀ ਤਾਰਕਲਾ ਡੀਐਸਪੀ ਸਿਟੀ ਡੀਐਸਪੀ ਡੀ ਐਂਡ ਡੀਐਸਪੀ ਹੈਡਕ quarter ਦੇ ਵਰ ਲੀਡਿੰਗ ਥੀਸ ਟੀਮਸ ਐਂਡ ਇਹ ਜਿਹੜੇ ਇਹਦੇ ਵਿੱਚ ਦੋਸ਼ੀ ਸੀਗੇ ਇਨਦੀ ਬਾਲ ਕਰਦੇ ਰਹੇ ਐਂਡ ਇਵੈਨਚੁਅਲੀ ਵਿਦਨ 6 ਆਵਰਸ ਅਠਾ ਚੋ ਜਿਹੜੇ ਸੱਤ ਮੁਲਜ਼ਮ ਹੈ ਉਹ ਵਕ ਵਕ ਥਾਮਾ ਤੋਂ ਫੜੇ ਗਏ ਤਾਂ ਇਹਦੇ ਵਿੱਚ ਜਿਹੜੇ ਬੰਦੇ ਫੜੇ ਗਏ ਇੱਕ ਵਿਨੋਦ ਕੁਮਾਰ ਸੋਨੂ ਦਾਣਾ ਹੈ ਐਂਡ ਜਦੋਂ ਇਹਨੂੰ ਅਪ੍ਰੀਹੈਂਡ ਕਰ ਰਹੇ ਸੀਗੇ ਪੁਲਿਸ ਪਾਰਟੀ ਤਾਂ ਹੀ ਟ੍ਰਾਈ ਟੂ ਐਸਕੇਪ ਐਂਡ ਡੂਰਿੰਗ ਥੈਟ ਟਾਈਮ ਹੀ ਇਨਜਰੀਜ਼ ਵੇਰ ਇਨਫਲਿਕਟਡ इनू चोट लगी एंड एज ऑफ नाउ ही इज़ एडमिटेड इनटू द हॉस्पिटल इस तो अलावा एक राहुल उर्फ काका है अनिल कुमार उर्फ निज्जा है रोहित uh, हैगा पवन कुमार है रंजीत सिंह है मंजीत सिंह है संजू उर्फ बुंडा करके हैगा बंदा तो ये बेसिकली अठ बंदे हैं अठा चो सात ऐसे ऑलरेडी गिरफ्तार कर चुके हैं ਇਹ ਜਿਹੜੇ ਬੰਦੇ ਹੈ ਇਹਦੇ ਵਿੱਚ ਜਿਹੜੇ ਮੁਲਜ਼ਮ ਹੈਗੇ ਨੇ ਉਹਨਾਂ ਚੋਂ ਜਿਹੜਾ ਵਿਨੋਦ ਕੁਮਾਰ ਉਰਫ सोनू ਦਾਣਾ ਹੈ ਇਹਦੇ ਬਰਖਲਾ ਪਹਿਲਾ ਦੇ ਦੋ ਪਰਚੇ ਦਰਜ ਨੇ 2019 ਦਾ ਇੱਕ 2020 ਦਾ ਇੱਕ 23 24 ਦਾ ਇੱਕ ਪਰਚਾ ਇੱਕ ਐਕਸਾਈਜ਼ ਐਕਟ ਦਾ ਹੈ ਇਸ ਤੋਂ ਇਲਾਵਾ ਰਾਹੁਲ ਉਰਫ ਕਾਕਾ ਉਹਦੇ ਬਰਖਲਾ ਵੀ ਇੱਕ 307 ਦਾ ਪੁਰਾਣਾ ਦਰਜਾ ਹੈ ਔਰ ਇੱਕ ਮਨਜੀਤ ਸਿੰਘ ਹੈ ਇਹਦੇ ਬਰਖਲਾ ਵੀ ਪਰਚਾ ਦਰਜਾ ਹੈ ਇਹਦੇ ਵਿੱਚ ਜਿਹੜੀ ਵਜ੍ਹਾ ਰੰਜਿਸ਼ ਇਹ ਹੈ ਕਿ ਜਿਹੜਾ ਪੰਕਜ ਪੰਕੂ ਹੈ ਜਿਹੜਾ ਜਿਹੜਾ ਕਤਲ ਹੋਇਆ ਕੱਲ ਤਾਂ ਇਹ ਸਾਰੇ ਪਹਿਲੇ ਮਤਲਬ ਨਾਲ ਸੀਗੇ ਐਂਡ ਪੁਰਾਣੇ ਕੁਝ ਕੇਸਾਂ ਦੇ ਵਿੱਚ ਇਹ ਸਹਦੋਸ਼ੀ ਵੀ ਸੀਗੇ ਤਾਂ ਫਿਰ ਇਹਨਾਂ ਦੇ ਵਿੱਚ ਕੋਈ ਕਿਸੇ ਚੀਜ਼ ਨੂੰ ਲੈ ਕੇ ਛੋਟੇ-ਮੋਟੇ ਝਗੜੇ ਸਟਾਰਟ ਹੋਏ ਐਂਡ ਇਵੈਂਚੁਅਲੀ ਇਹ ਫਿਰ ਕੱਲੇ ਕਨਫਰੋન્ટેਸ਼ਨ ਹੋਈ ਜਿੱਥੇ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਲਿਆ ਐਂਡ ਉਸੇ ਹਮਲੇ ਦੇ ਦੌਰਾਨ ਫਿਰ ਯੂ نو ਬੜੀ ਬਹਿਰਾਮੇ ਨਾਲੇ ਦਾ ਕਤਲ ਹੋਇਆ ਯੂ نو ਬੜੀ ਸਾਰੀ ਗੰਬੀਰ ਸੱਟਾਂ ਲੱਗੀਆਂ ਸੀਗੀਆਂ ਜਦੋਂ ਉਸੇ ਵਾਲਾ ਹਸਪਤਾਲ ਇਹਨੂੰ ਪਹੁੰਚਾਇਆ ਗਿਆ ਉੱਥੇ ਹੀ ਇਸ ਕਮ ਟੂ ਦਾ ਇੰਜਰੀਜ਼ ਕਿਹੜੇ ਸਰਹ ਹਥਿਆਰਾਂ ਦਾ ਇਸਤੇਮਾਲ ਕੀਤਾ ਗਿਆ ਔਰ ਕਿਹਰ ਕਵਰੀ ਹੋਈ ਤਾ ਇਹਦੇ ਵਿੱਚ ਕੁਝ ਕੁਛ ਰਿਕਵਰੀ ਜਿਹੜੇ ਹਥਿਆਰ ਇਹਦੇ ਵਿੱਚ ਵਰਤੇ ਗਏ ਸੀਗੇ ਇਟ ਹੈਸ ਬੀਨ ਅਫੈਕਟਡ ਐਂਡ ਨਾਓ ਅਕਿਊਜ਼ਡ ਜਿਹੜੇ ਹੈਗੇ ਪੁਲਿਸ ਕਸਟਰੀ ਦੇ ਵਿੱਚ ਹੈ